ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ?
ਵਧੀਆ, ਵਧੀਆ।
ਇਹ ਮਿਸਤਰੀ ਸਾਹਿਬ ਆ?
ਹਾਂਜੀ, ਹਾਂਜੀ।
ਅੱਛਾ, ਆਪਾਂ ਵੀ ਘਰੇ ਕੋਈ ਕੰਮ ਕਰਨਾ ਤੇ ਮੈਂ ਕਿਹਾ ਤੁਸੀਂ ਮਿਸਤਰੀ ਲਾਏ ਆ।
ਤੂੰ ਨਾ ਏਦਾਂ ਕਰ, ਇਹਨੂੰ ਨਾ ਹੀ ਲਾਵੇਂ ਤੇ ਚੰਗੀ ਗੱਲ ਆ।
ਕਿਉਂ?
ਕੰਮ ਓਨਾ ਕੁ ਨਿਬੇੜਦਾ ਚੌ ਪੰਜਾਂ ਦਿਨਾਂ ਚ, ਤਿੰਨ ਕੰਧਾਂ ਕੀਤੀਆਂ।
ਮਿਸਤਰੀ ਸਾਹਿਬ ਆ ਤੁਹਾਡੇ ਮੂੰਹ ਤੇ।
ਬਹਾਨਾ ਥੋੜਾ ਜਿਹੜਾ ਫਲਾ ਕੇ ਮਰਾ ਦੇਣਾ ਗਾੜੀ।
ਅੱਛਾ, ਤੇ ਖਿੱਚ ਕੇ ਰੱਖੋ ਕੰਮ, ਮੈਂ ਵੀ ਕਰਾਉਣਾ ਵਾ। ਹੋਰ ਭਾਊ, ਕੀ ਹਾਲ ਹੈ?
ਵਧੀਆ, ਵਧੀਆ ਚੱਲ।
ਆਪਣਾ ਮੋਟਰਸਾਈਕਲ ਮੈਂ ਉੱਥੇ ਲਾਇਆ, ਕੋਈ ਡਰ ਤੇ ਨਹੀਂ ਹੈ?
ਨਾ, ਨਾ, ਕੋਈ ਡਰ ਨਹੀਂ, ਕੋਈ ਡਰ ਨਹੀਂ।
ਅੱਛਾ।
ਹਾਂਜੀ।
ਉਹ ਮੈਂ ਕਿਹਾ ਵੀ ਤੁਸੀਂ ਮਿਸਤਰੀ ਲਾਏ ਆ।
ਹਾਂਜੀ।
ਤੇ ਆਪਾਂ ਵੀ ਘਰੇ ਕੋਈ ਕੰਮ ਕਰਨਾ ਸੀ।
ਅੱਛਾ।
ਇਹ ਬਾਥਰੂਮ ਬਣਾਉਣ ਡਏ ਜਾਪਦਾ।
ਹਾਂਜੀ, ਹਾਂਜੀ, ਬੜਾ ਬਾਥਰੂਮ ਬਣਾਉਣ ਡਿਆ ਕੰਮ।
ਮਿਸਤਰੀ ਸਾਹਿਬ, ਕਿੰਨੇ ਕੁ ਦਿਨ ਲੱਗ ਜਾਣਗੇ?
ਲੱਗ ਜਾਣਗੇ 10-12 ਦਿਨ।
10-12 ਦਿਨ ਬਾਥਰੂਮ ਤੇ ਇੰਨੇ ਦਿਨ?
ਆ 4 ਦਿਨ ਲਾ ਤੇ ਪੰਜ।
ਨਹੀਂ ਲੱਗਣੇ ਹੁਣ ਗਾੜੀ, ਇਹ ਮੰਜਾ ਥੋੜੀ ਆ ਵੀ ਮਿੰਟੋ ਮਿੰਟ ਆਣ ਕੇ ਤੇ ਪਾਸੇ ਰੱਖ ਦੇਣਾ ਵਾ। ਕਦੀ ਇੱਧਰ ਜਾਓ, ਕਦੀ ਉੱਧਰ ਜਾਓ, ਕਦੀ ਇੱਟ ਫੜਾਓ, ਕਦੀ ਕੁਛ ਕਰੋ। ਆ ਜਾਂਦੇ ਵਿਹਲੇ ਗੱਲਾਂ ਕਰਨ ਨੂੰ, ਕਿੰਨੇ ਕੁ ਦਿਨ ਲੱਗਣੇ ਆ।
ਚੰਗਾ ਭਾਊ, ਮੈਂ ਚੱਲਦਾ।
ਚੰਗਾ ਜੀ।